ਮੈਂ ਮੰਡੇ ਨੂੰ ਸਵੇਰੇ ਨਹਾ ਧੋ ਕੇ ਜੇ ਚੰਡੀਗੜ੍ਹ ਦੇ ਗੁਰਦੁਆਰੇ ਵਿੱਚ ਜਿੱਥੇ ਕਹੋਗੇ ਮੈਂ ਪਹੁੰਚ ਜਾਵਾਂਗਾ। ਮੈਂ ਆਪਣਾ ਪੂਰਾ ਪੰਜਾਬ ਦੇ ਲੋਕਾਂ ਨੂੰ ਮਾਫੀ ਮੰਗਣਾ ਚਾਹਨਾ ਕਿ ਮੈਂ ਪੂਰਾ ਪੰਜਾਬ ਦੇ ਲੋਕਾਂ ਨੂੰ ਕਿ ਮੈਂ ਜਿਹੜਾ ਇਹਨਾਂ ਪਿੱਛੇ ਲੱਗ ਕੇ ਗੁੰਮਰਾਹ ਕੀਤਾ ਔਰ ਪੰਜਾਬ 'ਚ ਮੈਨੂੰ ਝੂਠ ਬੋਲਣਾ ਪਿਆ। ਮੈਂ ਆਪਣੇ ਬੱਚੇ ਲੈ ਕੇ ਗੁਰਦੁਆਰਾ ਸਾਹਿਬ ਸੋਮਵਾਰ ਨੂੰ ਸਵੇਰੇ ਪਹੁੰਚ ਜਾਣਾ। ਉਹ ਦਸ ਐਮਐਲਏ ਵੀ ਆਪਣੇ ਪੂਰਾ ਪਰਿਵਾਰ ਲੈ ਕੇ ਆਓ, ਉੱਥੇ ਅਰਦਾਸ ਕਰੀਏ ਕਿ ਤੁਹਾਨੂੰ ਜਿਹੜਾ ਉਹ ਫੋਨ ਹੈ ਉਹ ਸਹੀ ਆਇਆ ਕਿ ਨਕਲੀ ਆਇਆ। ਜਿਹੜਾ ਲੋਕ ਉਹ ਕਹਿਣਗੇ, ਜੇ ਉਹ ਸੱਚ ਦੱਸ ਸਕਦੇ ਆ ਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਮਿਸ਼ਨ ਲੋਟਸ, ਜੇ ਅਰਵਿੰਦ ਕੇਜਰੀਵਾਲ ਕਹਿੰਦਾ ਮਿਸ਼ਨ ਲੋਟਸ ਸਹੀ ਹੈ, ਮੈਂ ਜ਼ਿੰਦਗੀ 'ਚ ਰਾਜਨੀਤੀ ਦੇ ਵਿੱਚ ਕਦੀ ਵੀ ਕੋਈ ਕਦਮ ਨੂੰ ਨਹੀਂ ਟੱਕਾਂਗਾ। ਇਹ ਅੱਜ ਮੇਰਾ ਚੈਲੰਜ ਹੈ ਪੰਜਾਬ ਦੇ ਲੋਕਾਂ ਨੂੰ ਕਿ ਇਹਨਾਂ ਦਸਾਂ ਐਮਐਲਏ ਨੂੰ ਲੈ ਕੇ ਆਓ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ, ਪਰਿਵਾਰ ਸਮੇਤ ਆਣ, ਅਰਦਾਸ ਕਰੀਏ ਗੁਰੂ ਮਹਾਰਾਜ ਦੇ ਅੱਗੇ ਕਿ ਜੇ ਉਹ ਫੋਨ ਸੱਚੇ ਹੈ, ਪੰਜਾਬ ਦੇ ਨਾਲ ਮਿਸ਼ਨ ਲੋਟਸ ਚੱਲ ਰਿਹਾ ਹੈ, ਤੇ ਜੇ ਮੈਂ ਗਲਤ ਕੀਤਾ, ਮੈਂ ਆਪਣੇ ਆਪ ਨੂੰ ਰਾਜਨੀਤੀ ਦੇ ਵਿੱਚੋਂ ਸਾਰੀ ਉਮਰ ਦੇ ਲਈ ਸੰਨਿਆਸ ਲੈਣ ਨੂੰ ਤਿਆਰ ਹਾਂ।
ਤੁਸੀਂ ਇਹ ਬਹੁਤ ਵੱਡੀ ਗੱਲ ਕਹਿ ਤੀ, ਕਿਤੇ ਇਹ ਨਾ ਹੋਵੇ ਕੱਲ ਨੂੰ ਸੱਚ ਹੋਵੇ ਤੇ ਫਿਰ ਤੁਸੀਂ ਭਾਜਪਾ ਦਾ ਪੱਲਾ ਗਲ 'ਚ ਪਾਇਆ ਹੋਵੇ।
ਮੈਂ ਪੰਜਾਬ ਦੇ ਲੋਕਾਂ ਕੋਲ ਮਾਫੀ ਮੰਗੀ ਹੈ ਕਿ ਇਹਨਾਂ ਨੇ ਝੂਠ ਮਗਰ ਜੋ ਮੈਨੂੰ ਕਰਨਾ ਪਿਆ, ਪਰ ਮੈਂ ਅੱਜ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹਨਾ ਕਿ ਇਹ ਦਸ ਐਮਐਲਏ ਔਰ ਮੰਤਰੀ ਨੂੰ ਗੁਰਦੁਆਰਾ ਦੇ ਵਿੱਚ ਅਰਦਾਸ ਕਰਨ ਦੇ ਲਈ ਬੱਚਿਆਂ ਸਮੇਤ ਜ਼ਰੂਰ ਭੇਜੋ, ਜਿੱਥੇ ਮੈਂ ਸੱਚ ਤੁਹਾਡੇ ਸਾਹਮਣੇ ਰੱਖਾਂਗਾ। ਗੁਰਦੁਆਰਾ ਦੇ ਬਾਹਰ ਖੜੇ ਹੋ ਕੇ ਪਹਿਲੇ ਮੈਂ ਉਹ ਸੱਚ ਦੀ ਪੋਲ ਖੋਲਾਂਗਾ, ਫਿਰ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਾਂਗਾ ਤੇ ਗੁਰੂ ਮਹਾਰਾਜ ਕੋਲ ਆਸ਼ੀਰਵਾਦ ਲਵਾਂਗਾ ਕਿ ਪੰਜਾਬ ਦੇ ਵਿੱਚ ਇਹ ਲੋਕ ਕਿੱਦਾਂ ਪੰਜਾਬ ਨੂੰ ਅੱਜ ਗੁੰਮਰਾਹ ਕਰ ਰਹੇ ਆ, ਕਿੱਦਾਂ ਪੰਜਾਬ ਦੇ ਲੋਕਾਂ ਨੂੰ ਲੁੱਟ ਰਹੇ ਆ। ਪੰਜਾਬ ਦੇ ਲੋਕਾਂ ਨੇ ਬਹੁਤ ਵੱਡੇ ਵੱਡੇ ਵਾਅਦੇ ਕਰਕੇ ਇਹਨਾਂ ਨੂੰ ਮੌਕਾ ਦਿੱਤਾ ਸੀ। ਅੱਜ ਉਹ ਮੇਰੀਆਂ ਭੈਣਾਂ ਉਡੀਕ ਰਹੀਆਂ ਇੱਕ ਇੱਕ ਹਜ਼ਾਰ ਰੁਪਈਆ। ਅੱਜ ਉਹ ਮੇਰੇ ਜਿਹੜੇ ਬਜ਼ੁਰਗ ਹੈ ਉਹ ਵੇਟ ਕਰ ਰਹੇ ਆ ਕਿ ਅਗਰ ਜੇ ਦੇਸ਼ ਦੇ ਵਿੱਚ ਪ੍ਰਾਈਮ ਮਿਨਿਸਟਰ ਸਾਹਿਬ ਦਾ ਇਹਨਾਂ ਨੇ ਮੈਡੀਕਲ ਕਾਰਡ ਨੂੰ ਅੱਜ ਬੰਦ ਕਰ ਦਿੱਤਾ, ਅੱਜ ਆਵਾਸ ਯੋਜਨਾ ਦੇ ਵਿੱਚ ਗਰੀਬ ਦਾ ਘਰ ਬਣਦਾ, ਅੱਜ ਪੰਜਾਬ ਦੀ ਗਵਰਨਮੈਂਟ ਉਹ ਘਰ ਨਹੀਂ ਬਣਾਉਣ ਦੇ ਰਹੀ। ਅਗਰ ਕੇਂਦਰ ਸਰਕਾਰ ਦੇ ਜੇ ਪੈਸੇ ਪੰਜਾਬ ਦੇ ਵਿੱਚ ਆਂਦੇ ਆ, ਇਹ ਆਪਣੇ ਦੂਸਰੇ ਕੰਮਾਂ 'ਚ ਲਗਾ ਕੇ ਉਹਨਾਂ ਦਾ ਹਿਸਾਬ ਨਹੀਂ ਦਿੰਦੇ, ਉਹਨਾਂ ਦਾ ਜੋ ਪਿਛਲਾ ਬਣਦਾ, ਕਿਉਂਕਿ ਕੇਂਦਰ ਦੇ ਵਿੱਚੋਂ ਕਿਸ਼ਤ ਤਾਂ ਮਿਲਦੀ ਹੈ, ਕੇਂਦਰ ਚੋਂ ਪੈਸਾ ਤਾਂ ਮਿਲਦਾ ਹੈ ਕਿ ਜੇ ਅਸੀਂ ਪਿਛਲਾ ਜਿਹੜਾ ਹਿਸਾਬ ਹੈ ਉਸ ਦੀ ਜਿਹੜੀ ਕਿਸ਼ਤ ਆਈ ਹੁੰਦੀ ਹੈ ਉਹਦਾ ਉੱਪਰ ਭੇਜੀਏ। ਇਹ ਲੋਕ ਕੀ ਕਰਦੇ ਆ, ਉਸ ਪੈਸੇ ਨੂੰ ਗਲਤ ਇਸਤੇਮਾਲ ਕਰਕੇ ਆਪਣੇ ਕੰਮਾਂ 'ਚ ਲਗਾ ਕੇ ਔਰ ਜਿਹੜਾ ਕੇਂਦਰ ਦੇ ਨਾਲ ਗੁੰਮਰਾਹ ਕਰ ਰਹੇ ਆ।
ਬੀਜੇਪੀ ਤੇ aam aadmi party 'ਚ ਸਮਾਨਤਾ ਕੀ ਲੱਗੀ? ਤੁਸੀਂ ਤੇ ਦੋਵੇਂ ਪਾਰਟੀਆਂ ਹੰਢਾ ਲੀਆਂ।
ਮੈਂ ਬੀਜੇਪੀ 'ਚ ਪਰਿਵਾਰ ਦਾ ਸਦੱਸਿਆ, ਉੱਨੀ ਸਾਲ ਸੇਵਾ ਕੀਤੀ। ਇੱਕ ਛੋਟਾ ਜਿਹਾ ਕਾਰਜਕਰਤਾ ਨਾਤੇ ਮੈਂ ਪੋਸਟਰ ਲਗਾਉਣ ਦੀ ਭੂਮਿਕਾ ਨਿਭਾਈ ਸੀ। ਮੈਂ ਏਬੀਵੀਪੀ ਤੋਂ ਕੰਮ ਚਾਲੂ ਕਰਕੇ ਰਾਸ਼ਟਰੀ ਕਾਰਜਕਾਰਨੀ ਤੱਕ ਮੈਨੂੰ ਪਾਰਟੀ ਲੈ ਕੇ ਗਈ। ਪ੍ਰਦੇਸ਼ ਦਾ ਤਿੰਨ ਵਾਰ ਮਹਾਮੰਤਰੀ ਬਣਿਆ, ਦੋ ਵਾਰ ਰਾਸ਼ਟਰੀ ਕਾਰਜਕਾਰਨੀ 'ਚ ਗਿਆ। ਪਰ ਉੱਥੇ ਇਦਾਂ ਦੀ ਚਲਾਕੀ, ਇਦਾਂ ਦੀ ਜੋ ਸਿਸਟਮ ਅੱਜ ਦੇਸ਼ ਤੇ ਪੰਜਾਬ ਦੇ ਲੋਕਾਂ ਨਾਲ ਆਮ ਆਦਮੀ ਕਰ ਰਹੀ ਹੈ, ਇਹ ਭਾਜਪਾ ਨਹੀਂ ਕਰਦੀ।
ਫਿਰ ਕੀ ਐਮਐਲਏ ਦੀ ਕੁਰਸੀ ਪਿਆਰੀ ਹੋ ਗਈ ਸੀ ਤਾਂ ਛੱਡੇ ਉਸ ਪਾਰਟੀ ਨੂੰ ਜਿਹਨੇ ਇੰਨਾ ਮਾਣ ਦਿੱਤਾ?
ਐਮਐਲਏ ਦੀ ਕੁਰਸੀ ਮੇਰੇ ਲੋਕਾਂ ਤੋਂ ਇਦਾਂ ਦੀਆਂ ਕੁਰਸੀਆਂ ਸੌ ਹਜ਼ਾਰਾਂ ਕੁਰਸੀਆਂ ਕੁਰਬਾਨ ਕਰ ਦੋ।
ਇਹ ਗੱਲ ਤੇ ਮੁੱਖ ਮੰਤਰੀ ਹੋਰ ਵੀ ਬਹੁਤ ਜਣੇ ਕਹਿੰਦੇ।
ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਮੈਂ ਐਮਪੀ ਨੂੰ ਠੁੱਡਾ ਨਹੀਂ ਮਾਰਦਾ, ਪਰ ਮੁੱਖ ਮੰਤਰੀ ਮੈਂ ਸਾਹਿਬ ਨੂੰ ਕਹਿਣਾ ਚਾਹੁੰਦਾ, ਜੋ ਗੱਲਾਂ ਮੇਰੇ ਕੋਲ ਹੈ, ਆਓ ਟੇਬਲ ਤੇ ਮੇਰੇ ਸਾਹਮਣੇ ਬੈਠੋ, ਕਰੋ ਪੰਜਾਬ ਦੇ ਲੋਕਾਂ ਦੇ ਨਾਲ ਇਨਸਾਫ। ਦੱਸੋ ਤੁਸੀਂ ਤੁਹਾਡੇ ਬੰਦੇ ਕਿੱਥੋਂ ਕਿੱਥੋਂ ਉਗਰਾਹੀਆਂ ਕਰ ਰਹੇ ਆ, ਤੁਹਾਡੇ ਲੋਕ ਕੀ ਕੀ ਕਰ ਰਹੇ ਆ। ਅੱਜ ਤੁਸੀਂ ਅੰਮ੍ਰਿਤਸਰ ਤੋਂ ਧਾਰੀਵਾਲ ਸਾਹਿਬ ਨੂੰ ਉਤਾਰ ਤੇ ਦਿੱਤਾ ਹੈ। ਜੇ ਧਾਰੀਵਾਲ ਸਾਹਿਬ ਇੰਨੇ ਹੀ ਕਾਮਯਾਬ ਸੀ, ਇੰਨੇ ਹੀ ਵਧੀਆ ਇਨਸਾਨ ਸੀ, ਉਹਨਾਂ ਕੋਲ ਮੰਤਰਾਲੇ ਕਿਉਂ ਖੋਏ? ਜੇ ਅਮਨ ਅਰੋੜਾ ਜੀ ਪੰਜਾਬ ਪ੍ਰਤੀ ਇੱਕ ਬਹੁਤ ਵਧੀਆ ਮਿਨਿਸਟਰ ਹੈ, ਉਹਨਾਂ ਦੇ ਕੋਲੋਂ ਮੰਤਰਾਲੇ ਕਿਉਂ ਖੋਏ? ਜੇ ਅੱਜ ਨਿੱਜਰ ਸਾਹਿਬ ਇੱਕ ਇਮਾਨਦਾਰੀ ਤੌਰ ਤੇ ਉਹ ਇਨਸਾਨ ਕੰਮ ਕਰ ਰਿਹਾ ਸੀ, ਮੈਂ ਨਿੱਜਰ ਸਾਹਿਬ ਦੀ ਰਿਸਪੈਕਟ ਕਰਦਾ, ਮੇਰੇ ਪਿਤਾ ਤੁੱਲੇ ਆ, ਸਿਰਫ ਤੇ ਸਿਰਫ ਇੱਕ ਚੈਨਲ ਦੀ ਤਾਰੀਫ ਕਰਨ ਦੇ ਲਈ ਉਹ ਜਿਸ ਇਨਸਾਨ ਦੀ ਇੰਨੀ ਉਮਰ ਹੈ, ਮੁੱਖ ਮੰਤਰੀ ਸਾਹਿਬ ਵਰਗੇ ਉਹਦੇ ਬੱਚੇ ਹੈ, ਮੈਂ ਉਹਨਾਂ ਨੂੰ ਆਪਣਾ ਪਿਤਾ ਮੰਨਦਾ ਨਿੱਜਰ ਸਾਹਿਬ ਨੂੰ। ਜਿੰਨੀ ਗੰਦੀ ਸ਼ਬਦਾਵਲੀ ਬੋਲ ਕੇ ਉਸ ਇਨਸਾਨ ਨੂੰ ਉਤਾਰਿਆ ਗਿਆ, ਮੈਂ ਲੱਗਦਾ ਨਿੱਜਰ ਸਾਹਿਬ ਨੂੰ ਇਸ ਕੁਰਸੀ ਤੇ ਨਹੀਂ ਜਾਣਾ ਚਾਹੀਦਾ।
ਤੇ ਜਿੰਨੇ ਮੰਤਰੀ ਮੰਡਲ ਚੋਂ ਮੰਤਰੀ ਕੱਢੇ ਗਏ।
ਮੈਂ ਪੁੱਛਣਾ ਚਾਹੁੰਦਾ ਕਿ ਵਿਜੇ ਸਿੰਗਲਾ ਜੀ ਮੇਰੇ ਬਹੁਤ ਸਤਿਕਾਰਯੋਗ, ਮੇਰੇ ਪਿਤਾ ਤੁੱਲੇ ਆ ਵਿਜੇ ਸਿੰਗਲਾ ਜੀ, ਇਮਾਨਦਾਰ ਆ, ਮੈਂ ਉਸ ਬੰਦੇ ਨੂੰ ਮੈਂ ਨਹੀਂ ਕਹਿੰਦਾ ਦਾਗ ਹੈ, ਇਹ ਕਹਿੰਦੇ ਆ ਦਾਗੀ ਹੈ। ਜੇ ਉਹ ਦਾਗੀ ਹੈ, ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਮੇਰੇ ਕੋਲ ਉਸਦੇ ਐਵੀਡੈਂਸ ਹੈ, ਪਰ ਮੁੱਖ ਮੰਤਰੀ ਸਾਹਿਬ ਆਪਣੇ ਘਰ ਦੀ ਕੋਠੀ 'ਚ ਮੀਟਿੰਗ ਬੁਲਾਉਂਦੇ ਆ, ਸਭ ਤੋਂ ਅਗਲੀ ਕੁਰਸੀ ਉਹਨੂੰ ਕਿਉਂ ਦਿੰਦੇ ਆ? ਅਗਰ ਕਿਤੇ ਪਾਰਟੀ ਦੀ ਮੀਟਿੰਗ ਹੁੰਦੀ ਹੈ, ਵਿਜੇ ਸਿੰਗਲਾ ਨੂੰ ਅਗਲੀ ਕੁਰਸੀ ਕਿਉਂ ਦਿੱਤੀ ਜਾਂਦੀ ਹੈ? ਅੱਜ ਤੱਕ ਪੱਚੀ ਮਹੀਨੇ ਦਾ ਪਾਰਟੀ 'ਚ ਕਿਉਂ ਨਹੀਂ ਕੱਢਿਆ? ਸਿਰਫ ਤੇ ਸਿਰਫ ਇਸ ਕਰਕੇ ਨਹੀਂ ਕੱਢਿਆ, ਉਸ ਨੂੰ ਨੀਚਾ ਲਗਾ ਕੇ ਉਸ ਦਾ ਜਿਹੜਾ ਕੈਰੀਅਰ ਖਤਮ ਕੀਤਾ ਕਿ ਉਸ ਬੰਦੇ ਦੀ ਸੰਗਰੂਰ ਹਲਕੇ ਦੇ ਵਿੱਚ ਬੜੀ ਅੱਛੀ ਪਛਾਣ ਬਣ ਰਹੀ ਸੀ।